ਹੈਪੀ holi ਸਾਰਿਆਂ ਨੂੰ। ਚਲੋ ਆਪਾਂ ਅੱਜ ਠੰਡਾਈ ਬਣਾਉਣਾ ਸ਼ੁਰੂ ਕਰਦੇ ਹਾਂ ਸਿੰਪਲ ਤਰੀਕੇ ਦੇ ਨਾਲ। ਇਹ ਵੱਖ ਵੱਖ ਡਿਸ਼ਿਜ਼ ਬਣਦੀਆਂ ਹੋਣੀਆਂ ਹਰ ਘਰ ਦੇ ਵਿੱਚ holi ਦੇ ਮੌਕੇ ਤੇ। ਤੇ ਚਲੋ ਮੈਂ ਠੰਡਾਈ ਬਣਾਈ ਆ, ਆਜੋ ਪੀਏ ਸਾਰੇ ਜਾਣੇ ਤੇ ਤੁਹਾਨੂੰ ਵੀ ਬਣਾਉਣਾ ਦੱਸਦੇ ਹਾਂ। Thank you ਤੁਹਾਡੇ ਸਾਰਿਆਂ ਦਾ ਜੋ ਕਿ ਤੁਸੀਂ ਮੇਰੇ ਚੈਨਲ ਨੂੰ ਇੰਨਾ ਸਪੋਰਟ ਕਰਦੇ ਜੋ। ਤੇ ਮੇਰੇ ਚੈਨਲ ਪਲੀਜ਼ we like, share, comment ਜ਼ਰੂਰ ਕਰਿਆ ਕਰੋ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਤੁਹਾਨੂੰ ਲੱਗੀ, ਤੇ ਕਮੈਂਟ ਵਿੱਚ ਦੱਸਿਆ ਕਰੋ ਕਿ ਅਗਲੀ ਵੀਡੀਓ ਕਿਹੜੀ ਪਾਈਏ। ਤੇ ਚਲੋ ਬਣਾਉਣਾ ਠੰਡਾਈ ਸ਼ੁਰੂ ਕਰਦੇ ਹਾਂ ਆਪਾਂ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ। ਚਲੋ ਸ਼ੁਰੂ ਕਰਦੇ ਹਾਂ ਠੰਡਾਈ ਬਣਾਉਣਾ। ਸਭ ਤੋਂ ਪਹਿਲਾਂ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਰਾਤ ਨੂੰ ਜਾਂ 4-5 ਘੰਟੇ ਤੁਸੀਂ ਭਿਉਂ ਸਕਦੇ ਜੋ, ਜੇ ਰਾਤ ਨੂੰ ਭਿਉਣਾ ਚਾਹੁੰਦੇ ਰਾਤ ਨੂੰ ਵੀ ਭਿਉਂ ਸਕਦੇ ਜੋ। ਬਦਾਮ ਲਏ ਹੋਏ ਆ, ਮੈਂ 15-20 ਬਦਾਮ ਲਏ ਹੋਏ ਆ, ਨਾਲ ਮੈਂ ਸੌਗੀ ਲਈ ਹੋਈ ਆ ਤੇ ਥੋੜ੍ਹੇ ਜਿਹੇ ਕਾਜੂ ਲਏ ਹੋਏ ਆ ਤੇ ਕਾਲੀਆਂ ਮਿਰਚਾਂ 10-15 ਲਈਆਂ ਹੋਈਆਂ ਆ, ਤੇ ਨਾਲ ਹੀ ਆ ਬੀ ਆ, ਕਸਕਸ ਆ, ਸੌਂਫ ਅੱਧਾ ਚਮਚ, ਨਾਲ ਹੀ ਮੈਂ ਮੋਟੀ ਇਲਾਚੀ ਲਈ ਹੋਈ ਆ। ਦੇਖੋ ਫੁੱਲ ਕੇ ਕਿੰਨੀ ਵੱਡੀ ਹੋ ਗਈ ਆ। ਇਹ ਮੈਂ ਰਾਤ ਨੂੰ ਸਾਰਾ ਸਮਾਨ ਭਿਉਂ ਲਿਆ ਸੀ। ਜੋ ਵੀ ਤੁਹਾਡੇ ਘਰ ਵਿੱਚ ਲੇਬਰ ਉਸ ਡਰਾਈ ਫਰੂਟ ਹੈਗਾ ਤੁਸੀਂ ਸਾਰਾ ਭਿਉਂ ਸਕਦੇ ਜੋ, ਥੋੜ੍ਹਾ ਥੋੜ੍ਹਾ ਕੁਆਂਟੀਟੀ ਦੇ ਵਿੱਚ ਜਿੰਨਾ ਕਿ ਤੁਸੀਂ ਬਣਾਉਣਾ ਚਾਹੁੰਦੇ ਜੋ। ਤੇ ਮੇਰੇ ਕੋਲ ਬਦਾਮ, ਕਾਜੂ, ਸੌਗੀ, ਮਗਜ ਤੇ ਹੋਰ ਥੋੜ੍ਹਾ ਬਹੁਤਾ ਜੋ ਵੀ ਸਮਾਨ ਹੈਗਾ ਸੀ ਮੈਂ ਸਾਰਾ ਭਿਉਂ ਲਿਆ। ਖਸਖਸ ਵੀ ਤੇ ਕਾਲੀਆਂ ਮਿਰਚਾਂ ਤੇ ਸੌਂਫ ਜ਼ਰੂਰ ਭਿਓ, ਸੌਂਫ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਆ। ਚਲੋ ਫਿਰ ਆਪਾਂ ਬਣਾਉਂਦੇ ਹਾਂ। ਹੁਣ ਆਪਾਂ ਮਿਕਸੀ ਜਾਰ ਦੇ ਵਿੱਚ ਪਾਉਂਦੇ ਹਾਂ ਇਹਨਾਂ ਨੂੰ। ਨਾਲ ਹੀ ਆਪਾਂ ਦੁੱਧ ਲੈ ਲੈਂਦੇ ਹਾਂ, ਦੁੱਧ ਨੂੰ ਉਬਾਲ ਆਉਣ ਦੇਵਾਂਗੇ ਤੇ ਵਿੱਚ ਆਪਾਂ ਖੰਡ ਪਾਵਾਂਗੇ 2-3 ਚਮਚ ਤੇ ਦੁੱਧ ਨੂੰ ਬਾਅਦ ਚ ਆਪਾਂ ਠੰਡਾ ਕਰ ਲਵਾਂਗੇ। ਆਪਣੀ ਠੰਡਾਈ ਦਾ ਮਸਾਲਾ ਤਿਆਰ ਹੋ ਗਿਆ ਆ, ਜੋ ਪੇਸਟ ਆ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ ਦੇਖੋ। ਤਾਂ ਹੁਣ ਆਪਾਂ ਇਹਨੂੰ ਦੁੱਧ ਦੇ ਵਿੱਚ ਪਾਉਣੇ ਆ ਤੇ ਤੁਸੀਂ ਕੇਸਰ ਵੀ ਪਾ ਸਕਦੇ, ਜੇ ਕੇਸਰ ਨਹੀਂ ਹੈਗਾ ਤੇ ਹਲਦੀ ਥੋੜ੍ਹੀ ਜਿਹੀ ਪਾ ਲਿਓ, ਵੈਸੇ ਵੀ ਹਲਦੀ ਚੰਗੀ ਹੁੰਦੀ ਆ, ਥੋੜ੍ਹਾ ਜਿਹਾ ਆਪਣਾ ਕਲਰ ਵੀ ਆ ਜਾਏਗਾ। ਦੁੱਧ ਆਪਣਾ ਠੰਡਾ ਹੋ ਗਿਆ ਆ ਤੇ ਹੁਣ ਆਪਾਂ ਜਿਹੜੀ ਪੇਸਟ ਬਣਾਈ ਉਹ ਵਿੱਚ ਪਾਉਂਦੇ ਆ। ਦੇਖੋ ਆਪਣੀ ਠੰਡਾਈ ਬਣ ਕੇ ਤਿਆਰ ਹੋ ਗਈ ਆ।
ਮੈਜਿਕ। ਹਾਂਜੀ, ਆਪਣੀ ਠੰਡਾਈ ਤਿਆਰ ਹੋ ਗਈ ਆ, ਆਜੋ ਪੀਏ। ਹੈਪੀ holi ਸਾਰਿਆਂ ਨੂੰ। ਟੇਸਟ ਕਰਨ ਲੱਗੀ ਆ।
ਬਹੁਤ ਟੇਸਟੀ ਆ, ਬਹੁਤ ਟੇਸਟੀ ਆ। ਤੁਸੀਂ ਵੀ ਘਰੇ ਬਣਾਇਓ, ਬਹੁਤ ਈਜ਼ੀ ਆ। ਨਾਲੇ ਜੇਕਰ ਵੀਡੀਓ ਪਸੰਦ ਆਈ ਹੋਵੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੈਪੀ holi.